ਅੱਗੇ ਘਾਟਾ ਖਾ ਲਿਆ 2 ਮਹੀਨੇ।
ਉਹ ਭੈੜੀਆਂ ਸ਼ਕਲਾਂ ਆ ਗਈਆਂ ਪਹਿਲੀਆਂ ਚ ਹੀ।
ਸਾਡੀਆਂ ਸ਼ਕਲਾਂ ਤੇਰੇ ਵਾਸਤੇ ਕਰਮਾਂ ਵਾਲੀਆਂ ਹੋਣਗੀਆਂ, ਇਹ ਗਰੰਟੀ ਆ। ਅਸੀਂ ਸੁੱਖ ਸੁੱਖਦੇ ਤੇਰੀ। ਮੈਂ ਆਣਾ ਨਗਰਜੀਤ ਨੂੰ ਵੀ ਆਪਣੇ ਨੂੰ ਬੜਾ, ਮੈਂ ਕਿਹਾ ਆਹ ਬੰਦੇ ਦਾ ਕੰਮ ਸਭ ਤੋਂ ਵੱਧ ਚੱਲਣਾ ਚਾਹੀਦਾ ਹੈ, ਇਹਨੂੰ ਜ਼ਰੂਰਤ ਹੀ ਵੱਧ ਆ।
ਮਿਹਨਤ ਬਹੁਤ।
ਇੱਕ ਬੰਦਾ ਮੰਨ ਲਾ ਮਿਹਨਤ ਹੀ ਵੱਧ ਕਰਦਾ।
ਲੈ ਵੀ ਜੁੜ ਜਾਓ ਦੋਸਤੋ ਕੇਰਾਂ, YouTube ਤੇ ਹੋਏ ਆ ਲਾਈਵ। ਆਪਣਾ ਭੁੱਲਰ ਸਾਹਿਬ, ਕੀ ਨਾਮ ਆ ਬਾਈ ਆਪਣਾ?
ਕਿੰਦਾ ਬਰਾੜ।
ਸਿੰਦਾ ਕਿੰਨਾ ਬਰਾੜ।
ਕਿੰਦਾ।
ਲੈ ਵੀਰ ਪਹੁੰਚੇ ਆ ਮੇਲੇ ਦੇ ਵਿੱਚ, ਜੂਸ ਪੀ ਕੇ ਹੋ ਗਏ ਕਾਇਮ ਤੇ ਹੁਣ ਕੱਢਦਾ
ਹਾਂਜੀ
ਇੱਧਰ ਆਪਣੇ ਬਲੌਗਰ ਬਾਈ ਜੀ, ਬਾਈ ਟਿਵਾਣਾ ਸਾਹਿਬ ਤੇ ਭੁੱਲਰ ਸਾਹਿਬ।
ਕੜਾਲਾਂ।
ਹਾਂਜੀ ਹਾਂਜੀ, ਸਾਨੂੰ ਫੇਮਸ ਕਰ ਦਿਓ ਤੁਸੀਂ ਦੋਵੇਂ ਜਾਣੇ।
ਹਾਂ ਕਰ ਦਿਓ ਬਸ, ਚਾੜ ਦਿਓ, ਚਾੜ ਦਿਓ ਟਿੱਡੀ ਦੇ ਵੀ ਤੇ।
ਹਾਂ, ਭੁੱਲਰ ਸਾਹਿਬ, ਭੁੱਲਰ ਸਾਹਿਬ ਹੋਈ
ਕਿਆ ਬਾਤ ਹੈ ਬਾਈ ਯਾਰ, ਸੋਹਣੇ ਬੜਾ ਚਾਹੀਦਾ ਬੜਾ ਉਸਤਾਦ ਯਾਰ।
ਹੋਰ ਯਾਰ, ਐਨਕਾਂ ਲਾਉਣਾ ਮੈਂ ਅੱਖਾਂ 'ਚ ਧੁੱਪ ਵੱਜਦੀ ਬਾਹਲੀ ਯਾਰ, ਤਾਂ ਲਾਈਆਂ।
ਸੋਹਣਾ ਤਾਂ ਮੁੰਡਾ, ਸੋਹਣਾ ਤਾਂ ਬਾਹਲਾ ਹੈ,
ਲੋਕ ਆਖ ਦਿੰਦੇ ਆ ਵੀ ਪਾਡਾ ਬਾਣਾ, ਪਰ ਪਾਡੇ ਨਹੀਂ ਹੈਗੇ ਅਸੀਂ ਬਾਈ, ਅਸੀਂ ਪਾਡੇ ਨਹੀਂ
ਸੋਹਣਾ ਤਾਂ ਮੁੰਡਾ ਬਾਹਲਾ ਹੈ।
ਕਿਆ ਬਾਤ ਹੈ ਯਾਰ,
ਹੈਗੇ, ਅਸੀਂ ਊਂ ਹੀ ਲਾਈਆਂ ਅੱਖਾਂ ਨੂੰ ਬਚਾਉਣ ਵਾਸਤੇ। ਕਈ ਲੋਕ ਕਹਿ ਦਿੰਦੇ ਵੀ ਪਾਡੇ ਆ ਥੋੜੇ ਜਿਹੇ, ਤਾਂ ਕਰਕੇ।
ਪਾਡੇ ਆ
ਹਾਂ, ਪਾਡੇ ਨਹੀਂ ਹੈਗੇ ਬਾਈ ਅਸੀਂ।
ਨਹੀਂ ਪਾਡੇ ਹੈਗੇ, ਨਹੀਂ ਹੈਗੇ ਤਾਂ ਹੈਗੇ ਆ ਯਾਰ।
ਜੇ ਸਮਝਦੇ ਤਾਂ ਸਮਝ ਲਓ ਭਰਾਵੋ, ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਕੁਛ ਨਹੀਂ ਆਂਦੇ ਕਿਸੇ ਨੂੰ। ਅਸੀਂ ਆਪਦੀ ਮਿਹਨਤ ਕਰ ਰਹੇ ਹਾਂ। ਜਿਹਨੂੰ ਸਾਡੀ ਮਿਹਨਤ ਚੰਗੀ ਲੱਗਦੀ ਆ, ਸਾਡੀ ਵੀਡੀਓ ਲਾਈਕ ਕਰ ਦਿਆ ਕਰੋ ਬਾਈ। ਜੇ ਅਸੀਂ ਕਿਸੇ ਨੂੰ ਨਹੀਂ ਚੰਗੇ ਲੱਗਦੇ ਤਾਂ ਸਾਨੂੰ ਮਾਫ ਕਰ ਦਿਓ।
ਉਹ ਗਾਹਾਂ, ਉਹ ਸਕਿੱਪ ਕਰਕੇ ਗਾਹਾਂ ਟੱਪ ਜਾ ਕਰੋ।
ਉਹ ਗਾਂਹ ਟੱਪ ਜਾਓ ਜੀ। ਹਾਂਜੀ, ਹੋਰ ਕੋਈ ਗੱਲ ਆ? ਬਾਈ ਤਾਂ ਹੁਣ ਗੱਲ ਕਰੋ ਤੇ ਕੱਟ ਕਰਦੇ ਆ ਚਾਰ ਵਾਲੀ ਦੀ ਡੱਬੀ ਦੀ ਰੰਗ ਲਈ ਗਿਆ।
ਆ ਜਾਓ ਕਰਾ,
ਹੋ ਖਿੱਚ ਲਓ, ਮੈਨੂੰ ਪਤਾ ਮੁੜ ਕੇ ਇੱਕ ਦੂਜੇ ਉਲਝ ਜਾਉਂਗੇ।
ਉਲਝਦੇ ਨਹੀਂ,
ਹਾਂ,
ਮਗਰ ਮੂਹਰੇ ਤੁਰੇ ਆਓ, ਬਸ ਦੱਬੀ ਤੁਰੇ ਆਓ
ਮੈਂ ਤਾਂ ਆਪ ਕਰਦਾ ਲੈਬ।
ਕਰਦੇ ਕਰਦੇ। ਲੈ ਵੀ ਦੋਸਤੋ ਸ਼ੇਅਰ ਕਰੀ ਚੱਲੋ ਤੇ ਬਠਿੰਡੇ ਦਾ ਮੇਲਾ ਦਿਖਾਉਣਾ ਤੁਹਾਨੂੰ, ਕਿਸਾਨ ਮੇਲਾ 12 ਮਾਰਚ ਅੱਜ ਤੇ ਦਿਨ ਹੈਗਾ ਸ਼ਾਇਦ ਮੰਗਲਵਾਰ ਆ। ਤੇ ਗੱਲਾਂ ਬਾਤਾਂ ਕਰਨੀਆਂ, ਨਵੇਂ ਨਵੇਂ ਜਿਹੜੇ ਫਾਰਮਰ ਵੀਰ ਆਏ ਆ, ਸੰਦ ਵਗੈਰੇ ਦਿਖਾਉਣੇ ਆ ਤੁਹਾਨੂੰ। ਇੱਕ ਉੱਥੇ ਰੋਟਾਵੇਟਰ ਪਿਆ ਬਹੁਤ ਵੱਡਾ, ਦੇਖ ਕੇ ਆਏ ਹੋ?
ਹਾਂ, ਦੋ ਤਿੰਨ ਆਪਾਂ ਰੱਖੀ ਬੈਠੇ ਆ।
12 ਫੁੱਟਾ। ਹਾਂ ਆ ਜਾਓ, ਉਹ ਦਿਖਾ ਕੇ ਆਈਏ।
ਉਹ ਚਲੋ, ਮੈਂ ਆਹ ਥੋੜੀਆਂ ਦੁਕਾਨਾਂ ਰਹਿ ਗਈਆਂ ਦਿਖਾਉਣ ਵਾਲੀਆਂ, ਉਹ ਦਿਖਾਣਾ ਪਹਿਲਾਂ ਕੱਟਿਆ ਗਿਆ ਸੀ।
ਨਵੀਂ ਕੀ ਦਿਖਾਉਣਾ ਤੂੰ?
ਲੈ ਇੱਧਰ ਵਾਲੀਆਂ ਸਾਰਾ ਮੈਂ ਦਿਖਾਇਆ ਕਰੀ ਤੇ ਫਿਰ ਦੂਜੀ ਵਾਰ ਗੇੜਾ ਲੱਗੇ।
ਚੱਲ ਠੀਕ ਹੈ, ਚੰਗਾ। ਲੈ ਵੀ ਦੋਸਤੋ ਆ ਜਾਓ ਕਰਾਂ, ਜੁੜ ਜਾਓ ਕਰਾਂ, ਦਿਖਾਉਣੇ ਆ ਮੇਲਾ ਤੁਹਾਨੂੰ, ਗੱਲਾਂ ਬਾਤਾਂ ਕਰਾਂਗੇ ਬਹੁਤ ਸੋਹਣੀਆਂ ਸੋਹਣੀਆਂ। ਲੈ ਵੀ ਮਿਲਕਿੰਗ ਮਸ਼ੀਨਾਂ ਅਲੱਗ ਅਲੱਗ ਤਰ੍ਹਾਂ ਦੀਆਂ, ਖੋਸਲਾ ਮਿਲਕਿੰਗ ਮਸ਼ੀਨ,
ਘਰੇ ਬਣਾ ਲਾਂਗੇ, ਆ ਦੇਖ ਲਈ ਆਪਾਂ।
ਮਿਲਕਿੰਗ ਮਸ਼ੀਨ
ਕਿਵੇਂ
ਕੋਸੇ ਵਾਲਿਆਂ ਦੀਆਂ ਮਿਲਕ ਮਸ਼ੀਨਾਂ। ਆ ਜਾਓ ਅੱਗੇ ਤੁਰੇ ਆਓ, ਜਾਣਕਾਰੀ ਲੈਂਦੇ ਜਾਵਾਂਗੇ। ਇਹਦਾ ਸਪਰੇਹਾਂ ਆ ਗਈਆਂ, ਤੁਹਾਨੂੰ ਪਤਾ ਹੀ ਹੈ ਤਾਂ ਸਾਰਿਆਂ ਨੂੰ ਵੀ ਜੱਟਾਂ ਕੋਲੇ ਹੈ ਕੀ, ਸਪਰੇਅ ਹੀ ਹੈ, ਬਾਹ ਕਾਹਦੇ ਨਾਲ, ਸਪਰੇਹਾਂ ਨਾਲ ਹੀ ਆ ਗੱਲਾਂ। ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਵਧੀਆ ਵਧੀਆ ਚੀਜ਼ਾਂ ਦੇ ਜਿਹੜੇ ਤੁਹਾਡੇ ਕੰਮ ਆਉਣ ਵਾਲੀਆਂ ਮੋਟੀਆਂ, ਕੋਈ ਗੱਲਬਾਤ ਨਵੀਂ ਦੇਖੋ ਤੁਸੀਂ, ਜਾਣਕਾਰੀ ਲਓ। ਸਪਰੇਹਾਂ ਦਾ ਕੀ ਹੈ ਤਾਂ ਤੁਸੀਂ ਆਮ ਹੀ ਦੇਖਦੇ ਹੋ ਵਾਧੂ, ਇਹਦਾ ਬਾਹਰ ਰਹਿੰਦੇ ਹੀ ਆ ਜੱਟਾਂ ਜ਼ਿਮੀਂਦਾਰਾਂ ਦਾ ਸਾਰਾ ਦਿਨ ਸਪਰੇਹਾਂ ਦਾ। ਆਹ ਦੇਖੋ ਮੱਕੀ ਦਾ ਅਚਾਰ ਕੱਟਣ ਵਾਲੀ ਸਾਈਲੇਜ ਬੇਲਰ, ਨੰਬਰ ਭੇਜੋ। ਫੋਰੇਜ ਕਟਰ, ਸੋਹਣੀ ਚੀਜ਼ ਬਣੀ ਆ। Forage cutter, JS agriculture, tractor ਦੇ ਮਗਰ ਪੈਂਦੀ ਹੈ ਇਹ।
ਇਹਦੇ ਮੇਰੇ ਹਾਲੇ ਵਿੱਚ ਹੀ ਦਾ ਟਰੈਕਟਰ ਹੋਈ ਹੈ ਤੇ ਦੂਜੀ ਦਾ ਮਸ਼ੀਨ ਦੀ ਬੜੇ ਗੱਲ ਬੜਿਆ ਕਰਨਾ ਚੱਲ ਹੌਲੀ ਪਾਲਾਂਗੇ, ਕੋਈ ਗੱਲ ਨਹੀਂ।
ਟਰੈਕਟਰ ਵੀ ਦੇਖੋ ਜਹਾਜ਼ ਜਿੱਡਾ ਅਰਜਨ। ਆਪਣੇ ਜੀ ਦਿਓਗੇ ਜਾਣਕਾਰੀ?
ਹਾਂਜੀ ਹਾਂਜੀ,
ਆ ਜਾਓ ਜੀ। ਲੈ ਵੀ ਦੋਸਤੋ, ਜਾਣਕਾਰੀ ਲੈ ਕੇ ਦਿੰਦੇ ਹਾਂ ਤੁਹਾਨੂੰ। ਕੀ ਹਾਲ ਚਾਲ ਹੈ ਜੀ?
ਵਧੀਆ ਜੀ ਵਧੀਆ, ਆਪ ਸੁਣਾਓ?
ਆਪਣਾ ਨਾਮ ਐਡਰੈਸ ਦੱਸੋ ਜੀ ਪਹਿਲਾਂ।
ਮੇਰਾ ਨਾਮ ਜਗਤਾਰ ਸਿੰਘ, ਮੋਹਰ ਸਿੰਘ ਵਾਲਾ, ਡਿਸਟ੍ਰਿਕਟ ਤਹਿਸੀਲ ਮਾਨਸਾ।
ਠੀਕ ਹੈ,
ਤੇ ਸਾਡਾ ਜਿਹੜਾ ਕਟਰ ਹੈ ਜੀ, ਸਾਈਲੇਜ ਕਟਰ 4 ਲਾਈਨਸ, ਐਸਵੈਲ ਕੰਪਨੀ, ਪਿੰਡ ਖੜਿਆਲ, ਸੁਨਾਮ ਮੈਨੂਫੈਕਚਰ ਹੈ ਜੀ।
ਓਕੇ, ਠੀਕ ਹੈ, ਓਕੇ।
ਹਾਂਜੀ ਹਾਂਜੀ ਹਾਂ।
ਤੇ ਕੀ ਕਿਵੇਂ ਕੀ ਖਾਸੀਅਤ ਹੈ ਜੀ, ਕੀ ਫੀਚਰ ਕੀ ਹੈ ਇਹਦੇ?
ਮਤਲਬ ਕਿ ਖਾਸੀਅਤ ਹੈ ਜੀ ਇਹਦੀ, ਪਹਿਲੇ ਇਹਦਾ ਫੀਚਰ ਚਾਰ ਓਰੇ ਲਿਆਂਦਾ ਇਹ ਇਕੱਠੇ 4 ਫੁੱਟ।
ਓਕੇ, ਠੀਕ ਹੈ,
ਇਹ ਜਿਹੜਾ ਮਤਲਬ ਕਿ ਹੈਗਾ, ਇਹ ਸਾਰੇ ਫੁੱਲੀ ਗੇਅਰ ਡਰਾਈਵ ਚ ਆ।
ਠੀਕ ਹੈ,
ਇੱਥੇ ਆਮ ਮਸ਼ੀਨਾਂ ਦੇ ਜਿਹੜੀਆਂ ਮਾਰਕੀਟ 'ਚ ਆਉਂਦੀਆਂ ਨੇ, ਬੈਲਟਾਂ ਵਗੈਰਾ ਪੈਂਦੀਆਂ ਨੇ, ਤੇ ਜਿਹੜਾ ਫੋਰਨ ਦਾ ਸਾਈਲੇਜ ਕਟਰ ਆਉਂਦਾ, ਉਹਦੀ ਕਾਪੀ ਆ, ਮਤਲਬ ਕਿ ਉਸ ਬੇਸ ਤੇ ਤਿਆਰ ਕੀਤਾ ਗਿਆ।
ਹਾਂ,
ਇਹ ਸਾਰਾ ਫੁੱਲੀ ਗੇਅਰ ਡਰਾਈਵ ਚ ਆ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂ।
ਚੋਕ ਤਾਂ ਨਹੀਂ ਹੁੰਦਾ ਇਹ?
ਨਹੀਂ ਜੀ ਨਹੀਂ, ਚੋਕ 1% ਵੀ ਚੋਕ ਹੋਣ ਦਾ ਵੀ ਕਾਰਨ ਆ ਵੀ ਜਿਹੜੇ ਕਟਰਾਂ ਦੇ ਉਹ ਬੇਲਣ ਮਤਲਬ ਕਿ ਸਾਈਡਾਂ ਦੇ ਖੜਮੇ ਲੱਗੇ ਹੋਏ ਨੇ, ਉਹ ਚੋਕ ਹੁੰਦੇ ਆ।
ਓਕੇ, ਠੀਕ ਹੈ, ਹੂੰ ਹੂੰ,
ਇਹਦੇ 'ਚ ਚਾਹੇ ਦੋ ਟਾਂਡੇ ਵੀ ਹੈਗੇ ਨੇ, ਨਾਲ ਦੀ ਨਾਲ ਅੰਦਰ ਚੱਲ ਜਾਣਾ, ਪੈਵਾ ਵੇਲਣ ਚੱਲਦਾ ਇਹ 'ਚ।
ਓਕੇ, ਠੀਕ ਹੈ।
ਹਾਂਜੀ ਹਾਂਜੀ।
ਤੇ ਕੀ ਕਾਸਟ ਇਹਦੇ, ਖਰਚ ਵਗੈਰਾ ਭਰਾਈ ਤੇ ਕਿੱਲੇ ਦਾ ਕੀ ਖਾਂਦੀ ਹੈ ਟਰੈਕਟਰ?
ਮਤਲਬ ਕਿ ਇਹਦੇ 15 ਕੁ ਦੀ ਐਵਰੇਜ ਹੈਗੀ ਆ ਟਰੈਕਟਰ ਦੀ ਨੋਵੋ ਦੀ।
ਓਕੇ,
ਹਾਂ, 15 ਲੀਟਰ ਤੇਲ ਖਾਂਦਾ ਇੱਕ ਕਿੱਲੇ ਦਾ।
ਇੱਕ ਕਿੱਲੇ ਦਾ, ਠੀਕ ਹੈ।
ਹਾਂਜੀ ਹਾਂਜੀ।
ਕਿੰਨੇ ਚਿਰ 'ਚ ਇਹ ਕਟਿੰਗ ਕਰ ਦਿੰਦਾ ਹਾਂ ਕਿੱਲੇ ਦੀ?
ਇਹ ਸੈਟਿੰਗ ਦਾ ਬਈ ਜੀ ਡਿਪੈਂਡ ਕਰਦੀ ਆ ਇਹ ਡਰਾਈਵਿੰਗ ਦੇ ਤੇ ਉੱਥੇ ਬਹੁਤ ਕਾਰਨ ਨੇ।
ਹਾਂ, ਠੀਕ ਹੈ,
ਹਾਂ, ਟਰਾਲੀ ਟਾਈਮ ਤੇ ਆ ਗਈ, ਨਹੀਂ ਆਈ, ਜਾਂ ਬਾਣ ਨੇੜੇ ਦੂਰ ਆ, ਉਦਾਂ ਦੀ ਐਵਰੇਜ ਇਹਦੀ। ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਓਕੇ। ਲੈ ਵੀ ਦੋਸਤੋ, ਤੇ ਕਟਿੰਗ ਕਿੱਦਾਂ ਦੀ ਇਹ ਕਰਦੇ ਚੋ, ਬਰੀਕ ਕਟਿੰਗ ਹੈ ਜਾਂ ਮੈਸ਼ ਜਿਹਾ ਕਰਦਾ, ਕਿਵੇਂ ਜੇ ਹੈ?
ਬਿਲਕੁਲ ਬਰੀਕ ਜੀ, ਜਿਹੜੇ ਬਿਲਕੁਲ ਬਰੀਕ ਜਿੱਦਾਂ ਦਾ ਆਪਾਂ ਨੂੰ ਸਾਇਲੇਜ ਚਾਹੀਦਾ ਉਸ ਤਰ੍ਹਾਂ ਦਾ ਕਰਦਾ ਇਹ। ਹਾਂ, ਜਿਵੇਂ ਆਮ ਸੈਰੀਕਲ ਦੀ ਮਸ਼ੀਨ ਆਉਂਦੀ ਆ ਸਭ ਨੂੰ ਟੌਪ, ਜਿਹੜੀ 23 ਲੱਖ ਰੁਪਏ ਦੀ ਆ, ਉਹਦੇ ਨੂੰ 21 ਇਹਦਾ ਆਪਣਾ ਕੁਤਰਾ ਹੈਗਾ।
ਹਾਂ ਹਾਂ ਹਾਂ
ਹੁਣ ਇਸ ਟਾਈਮ ਸਾਡੀ ਆਪਣੀਆਂ ਮਸ਼ੀਨਾਂ ਗੁਜਰਾਤ ਚੱਲ ਰਹੀ ਆ, ਉਧਰ ਸੈਲੀਕਲ ਚੱਲ ਰਹੀ ਆ, ਸੈਲੀਕਲ ਦੇ ਮੁਕਾਬਲੇ 'ਚ ਚੱਲ ਰਹੀ ਆ ਮਸ਼ੀਨ ਆਪਣੀ।
ਓਕੇ, ਠੀਕ ਹੈ, ਓਕੇ।
ਹਾਂਜੀ,
ਤੇ ਕੀ ਪ੍ਰਾਈਸ ਕੀ ਹੈ ਇਹਦਾ ਜੀ?
ਇਹਦਾ ਪ੍ਰਾਈਸ ਹੈਗਾ ਜੀ 12.5 ਲੱਖ ਰੁਪਈਆ।
ਠੀਕ ਹੈ,
4 ਲੱਖ ਰੁਪਈਆ ਆਪਾਂ ਸਬਸਿਡੀ ਕੱਟ ਕੇ ਦੇ ਰਹੇ ਹਾਂ, 8.5 ਲੱਖ ਰੁਪਏ ਦੀ ਕੱਲੀ ਮਸ਼ੀਨ।
ਓਕੇ। ਲੈ ਵੀ ਸਬਸਿਡੀ ਕੱਟ ਕੇ 4 ਲੱਖ ਰੁਪਈਆ ਮਸ਼ੀਨ ਹੈ ਇਹ। ਜੇ ਕਿਸੇ ਵੀਰ ਨੇ ਲੈਣੀ ਹੈ ਤਾਂ ਬਹੁਤ ਸੋਹਣੀ ਚੀਜ਼ ਬਣਾਈ ਹੈ ਵੀਰਾਂ ਨੇ।
ਤਾਂ ਸਾਡੇ ਸੰਪਰਕ ਨੰਬਰ ਨੋਟ ਕਰ ਲਓ।
ਹਾਂਜੀ,
ਹਾਂ, ਸਾਡਾ ਆਫਿਸ ਮਾਨਸਾ, ਸਾਡਾ ਮੋਬਾਈਲ ਨੰਬਰ ਹੈਗਾ 98725 80132। ਇਸ ਨੰਬਰ 'ਤੇ ਸੰਪਰਕ ਕਰਕੇ ਕੋਈ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ ਤੇ ਬੁਕਿੰਗ ਵੀ ਕਰਾ ਸਕਦੇ ਹੋ।
ਓਕੇ ਓਕੇ। ਲੈ ਵੀ ਹੁਣ ਸੀਜ਼ਨ ਵੀ ਆ ਰਿਹਾ ਮੂਹਰੇ ਤੇ ਕਰੋ ਬੁਕਿੰਗ। ਤੇ ਬਹੁਤ ਸੋਹਣੀ ਚੀਜ਼ ਬਣਾਈ ਹੈ ਵੀਰਾਂ ਨੇ, ਬਹੁਤ ਵਧੀਆ।
14.5 ਕੁਇੰਟਲ।
ਧੰਨਵਾਦ ਬਾਈ ਜੀ। ਲੈ ਆ ਜਾਓ ਵੀ ਦੋਸਤੋ, ਹੋਰ ਗੱਲਾਂ ਬਾਤਾਂ ਕਰਾਂ, ਨਵੀਆਂ ਨਵੀਆਂ ਚੀਜ਼ਾਂ ਦਿਖਾਵਾਂ ਤੁਹਾਡੇ ਜਾਣਕਾਰੀ ਵਾਲੀਆਂ, ਸਿਰਫ ਜਾਣਕਾਰੀ ਵਾਲੀਆਂ ਚੀਜ਼ਾਂ ਦਿਖਾਉਣੀਆਂ ਤੁਹਾਨੂੰ, ਨਵੀਆਂ ਨਵੀਆਂ ਚੀਜ਼ਾਂ। ਸੋਲਰ ਵਾਲੇ ਆ ਗਏ, ਇੱਧਰ ਸੰਦ ਆ ਗਏ, ਐਗਰੀ ਜ਼ੋਨ ਵਾਲਿਆਂ ਦੇ ਆ ਗਏ, ਕੰਪਿਊਟਰ ਕਰਾਹੇ ਆ ਗਏ। ਆ ਵੀ ਐਗਰੀ ਜ਼ੋਨ ਵਾਲਿਆਂ ਦੀ ਕਟਿੰਗ ਵਾਲੀ ਮਸ਼ੀਨ ਹੈ, ਕੋਰੇ ਵਾਲੀ। ਆਹ ਪਿਆ ਬਈ 12 ਫੁੱਟਾ ਰੋਟਾਵੇਟਰ। ਹੁਣ ਦੱਸੋ ਕਿਹੜਾ ਟਰੈਕਟਰ ਖਿੱਚੂ ਇਹਨੂੰ? ਲਾਇਓ ਹਿਸਾਬ ਮਾੜਾ ਜਿਹਾ, ਕਰਿਓ ਕਮੈਂਟਾਂ 'ਚ ਦੱਸਿਓ ਕਿਹੜਾ ਕਿਹੜਾ ਟਰੈਕਟਰ ਖਿੱਚੂ ਇਹਨੂੰ 12 ਫੁੱਟੇ ਨੂੰ। ਆਹ ਦੇਖੋ, 1,80,000 ਦਾ 12 ਫੁੱਟ ਹੈ। ਦੇਖੋ ਕਿਹੜੇ ਵਾਹਣ 'ਚ ਚੱਲੂ ਇੰਨਾ ਇਹ, ਕਿਹੜਾ ਟਰੈਕਟਰ ਖਿੱਚੂ ਇਹਨੂੰ, ਐਂ ਦੱਸੋ ਮਾੜਾ ਜਿਹਾ। ਹੈਂ, ਮੂਸੇ ਵਾਲਾ ਖਿੱਚੂਗਾ? ਠੀਕ ਹੈ, ਇਹ ਕੋਈ ਵੱਡਾ ਹੀ ਖਿੱਚੂ ਦਹੂਤੀ ਇਹਨੂੰ ਤਾਂ। ਇੰਨੇ ਤਾਂ ਟੱਕ ਹੀ ਨਹੀਂ ਹੈਗੇ ਜੱਟਾਂ ਕੋਲੇ ਹਨਾ, ਜਿੱਡੇ ਏਡੇ ਰੋਟਾਵੇਟਰ ਆ ਗਏ, ਸੰਦ ਆ ਗਏ। ਜ਼ਮੀਨਾਂ ਘਟਦੀਆਂ ਜਾਂਦੀਆਂ, ਸੰਦ ਵੱਧਦੇ ਜਾਂਦੇ ਆ। ਆਹ ਮਸ਼ੀਨ ਆ ਗਈ ਤੂੜੀ ਵਾਲੀ, ਆ ਵੀ ਰੋਟਾਵੇਟਰ ਆ। ਆਹ 12 ਫੁੱਟਾ ਰੋਟਾਵੇਟਰ ਆ, ਬਹੁਤ ਵੱਡਾ ਰੋਟਾਵੇਟਰ ਆ, 12 ਫੁੱਟ। ਰੇਟ ਟਰੈਕਟਰ ਨਹੀਂ ਖਿੱਚਦਾ ਇਹਨੂੰ। ਦੇਖੋ ਵੀ ਬਹੁਤ ਭਿਆਨਕ ਭਿਆਨਕ ਚੀਜ਼ਾਂ ਬਣਦੀਆਂ ਤੁਰੀਆਂ ਆਉਂਦੀਆਂ। ਇੱਧਰ ਵੀ ਮਿਲ ਕੇ ਮਸ਼ੀਨਾਂ ਆ ਗਈਆਂ।
ਆਹ ਦੇਖ ਨੋਵੋ 755 DI 4x4। ਇਹਦਾ ਖਿੱਚ ਲਓ ਉਹਨੂੰ, ਮੱਲਾ ਰੋਟਾਵੇਟਰ ਨੂੰ 12 ਫੁੱਟ ਟਾਇਰ ਨੂੰ।
ਕਰਦੇ ਆ ਹਰੇਕ ਸਿਸਟਮ ਇਹ ਡੇਅਰੀਆਂ ਵਾਲੇ,
ਹੈਂ, ਕਿਵੇਂ?
ਸੇਮ ਹੀ ਹੈ ਜੀ, ਸਮਾਨ ਸੇਮ
ਇੱਕ ਪੁਆਇੰਟ ਵੀ ਮਾਰਦੀ ਤਾਂ ਤੇਰੇ।
ਇਹਦਾ ਕੀ ਪ੍ਰਾਈਸ ਆ?
ਇਹ ਤਾਂ 21,000।
ਇਹਦੇ ਨਾਲ ਸਮਾਨ ਸੇਮ ਹੀ ਲੱਗੂਗਾ। ਇਹਦੇ 'ਚ ਕੰਪਲੀਟ ਨਹੀਂ ਹੈਗੀ, ਇਹਦੇ ਨਾਲ ਕੰਪਲੀਟ ਹੈ ਨਹੀਂ ਇਹਦੇ ਨਾਲ ਦਾ।
ਕੰਪਲੀਟ ਹੀ ਹੈ ਜੀ, ਬਸ ਉਹ ਤੋਂ ਲੱਗੇਗਾ ਆ ਜਾਊਗਾ। ਅੰਦਰ ਪਿਆ ਸਮਾਨ।
ਇਹ ਵੀ ਮਸ਼ੀਨ ਮਿਲਕਿੰਗ ਮਸ਼ੀਨ ਹੈ?
ਮਿਲਕਿੰਗ ਮਸ਼ੀਨ ਹੈ ਜੀ।
ਓਕੇ,
ਇਹ ਨੈਨੋ ਮਾਡਲ ਹੈ ਜੀ, 21,000 ਰੁਪਏ ਦਾ।
ਲਿਓ ਦਿਓ ਜਾਣਕਾਰੀ ਫਿਰ। ਲੈ ਵੀ ਦੋਸਤੋ, ਮਿਲਕਿੰਗ ਮਸ਼ੀਨਾਂ ਬਾਈਰਾਂ ਕੋਲੇ ਆਹ ਪਈਆਂ, ਕੁਛ ਉੱਧਰ ਪਈਆਂ, ਸਾਰੇ ਅਲੱਗ-ਅਲੱਗ ਮਾਡਲ ਨੇ ਤੇ ਜਾਣਕਾਰੀ ਲੈ ਕੇ ਦਿੰਦੇ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਕਿੱਥੋਂ ਆਏ ਆਪਾਂ?
ਆਪਾਂ ਲੋਕਲ ਹੀ ਆਏ ਬਠਿੰਡਾ ਤੋਂ।
ਬਠਿੰਡਾ ਦਾ ਲੋਕਲ।
ਹਾਂਜੀ, ਆਪਣੀ ਸ਼੍ਰੀ ਕਰਨ ਡੇਅਰੀ ਇਕਵਿਪਮੈਂਟ ਦੇ ਨਾਂ ਤੇ ਹੈ ਜੀ।
ਕੀ ਨਾਂ ਤੇ ਆਪਣੀ ਇਹ ਕੰਪਨੀ? ਓਕੇ ਓਕੇ, ਆਹ ਦੇਖ ਲਓ ਬਈ, ਇੱਥੇ ਸੰਪਰਕ ਨੰਬਰ ਵੀ ਲਿਖਿਆ ਇਹਨਾਂ ਦੇ।
ਹਾਂਜੀ,
ਤੇ ਕੀ ਕੁਛ ਇਕਵਿਪਮੈਂਟ ਬਣਾਉਣੇ ਆਪਾਂ?
ਇਹ ਸਰ ਆਪਣਾ ਨੈਨੋ ਮਾਡਲ ਹੈ ਜੀ, 20 ਲੀਟਰ the can ਆਊਗਾ ਇਹਦੇ ਨਾਲ, ਪੌਣੇ HP ਦੀ ਮੋਟਰ ਹੈ, 10 ਫੁੱਟ ਪਾਈਪ ਆਏਗੀ, 21,000 ਰੁਪਏ ਦਾ ਮਾਡਲ ਹੈ।
ਓਕੇ, ਠੀਕ ਹੈ, ਠੀਕ ਹੈ। 21,000 ਦਾ ਮਾਡਲ ਹੈ।
ਹਾਂਜੀ, ਸਭ ਤੋਂ ਛੋਟਾ ਮਾਡਲ ਹੈ ਜੀ।
ਇਹ ਸਭ ਤੋਂ ਛੋਟਾ ਮਾਡਲ ਹੈ? ਸਭ ਤੋਂ ਛੋਟਾ ਮਾਡਲ ਹੈ ਇਹ, ਯਾਨੀ ਕਿ ਆਮ ਵੀ ਘਰਾਂ 'ਚ ਜਿਹਦੇ 5-7 ਪਸ਼ੂ ਉਹ ਵੀ ਲੈ ਸਕਦੇ ਹਨਾ।
ਹਾਂਜੀ,
ਸਹੀ ਗੱਲ। ਤੇ
ਇਹ ਸਰ ਆਪਣਾ ਇੱਕ ਹੈਗਾ ਸਟੇਨਲੈਸ ਸਟੀਲ ਦਾ ਮਾਡਲ, trolley type.
okay Okay,
ਇਹ ਪੌਣੇ HP ਦਾ ਮੋਟਰ ਹੈ, 25 ਲੀਟਰ the can ਹੈ, ਸਟੇਨਲੈਸ ਸਟੀਲ ਦੀ ਪੂਰਾ ਫਰੇਮ ਹੈ।
ਓਕੇ। ਇਹ ਕਿੰਨੇ ਦਾ?
ਇਹ ਹੈਗਾ ਸਰ ਆ ਮੇਲਾ ਸਪੈਸ਼ਲ 25,000 ਰੁਪਏ।
ਇਹ 25,000।
ਹਾਂਜੀ,
ਠੀਕ ਹੈ। ਤੇ ਇਹਦੀ ਕੀ ਟਾਈਮਿੰਗ ਕੀ, ਕਿੰਨੇ ਚਿਰ 'ਚ?
ਇਹ 5 ਤੋਂ 6 ਮਿੰਟ ਚ ਖਾਲੀ ਕਰ ਦਿੰਦੀ ਹੈ ਪਸ਼ੂ।
ਠੀਕ ਹੈ, ਓਕੇ।
ਹਾਂਜੀ, 15 ਲੀਟਰ।
ਤੇ ਇਹ ਵੀ ਉਹੀ ਹੈ, ਸੇਮ ਹੀ?
ਹਾਂਜੀ, ਸਾਰੀ ਕਪੈਸਿਟੀ ਸੇਮ ਹੈ ਜੀ।
ਓਕੇ।
ਇੱਕ ਆਪਣਾ ਅੱਗੇ ਮਾਡਲ ਪਿਆ ਹੈ, ਉਹ ਗ੍ਰੀਨ ਕਲਰ ਦਾ, ਉਹ ਹੈਗਾ ਆਇਰਨ ਬੋਡੀ ਚ, ਉਹ ਹੈਗਾ 23,000 ਰੁਪਏ ਦਾ ਮੇਲਾ ਰੇਟ।
ਹੂੰ ਹੂੰ ਓਕੇ, ਉਹ 23,000 ਦਾ।
ਉਹ ਆਇਰਨ ਬੋਡੀ ਚ ਹੈ, 25 ਲੀਟਰ the can ਹੈ ਜੀ ਤੇ ਪੌਣੇ HP ਦੀ ਮੋਟਰ ਹੈ।
ਓਕੇ ਓਕੇ, ਠੀਕ ਹੈ। ਤੇ ਵੱਡੇ ਮਾਡਲ ਵੀ ਆਉਂਦੇ ਡੇਅਰੀ ਫਾਰਮਾਂ ਵਾਸਤੇ ਤਾਂ?
ਵੱਡੇ ਮਾਡਲ ਵੀ ਹੁੰਦੇ, ਪਾਰਲਰ ਵੀ ਮਿਲ ਜਾਣਗੇ ਸਾਰੇ, 4 ਲੀਟਰ, 4 ਬਕਟ, 6 ਬਕਟ, 8 ਬਕਟ ਸਾਰੇ ਮਿਲ ਜਾਣਗੇ।
ਓਕੇ, ਠੀਕ ਹੈ। ਤੇ ਆਪਣਾ ਸੰਪਰਕ ਨੰਬਰ ਦੋ ਬੋਲ ਦਿਓ ਦੁਬਾਰੇ।
ਇੱਕ ਸਰ ਆਪ 9896783 508।
ਠੀਕ ਹੈ। ਤੇ ਇਹ ਵੀ ਆਉਂਦੇ ਆਪਣੇ ਡੇਅਰੀ ਫੈਟ ਵਗੈਰਾ ਵਾਲਾ?
ਸਾਰਾ ਕੁਝ ਹੈ। ਸਪਰੇਟਰ ਹੁੰਦੇ ਆਪਣੇ ਕੋਲ, ਐਨਾਲਾਈਜ਼ਰ ਹੁੰਦੇ ਆ, ਖੋਇਆ ਮਸ਼ੀਨ ਹੁੰਦੀ ਹੈ, BMC ਹੁੰਦੇ ਆ, ਸਾਰਾ ਕੁਝ ਡੇਅਰੀ ਇਕਵਿਪਮੈਂਟ ਸਾਰੇ ਹੈ ਜੀ।
ਓਕੇ, ਠੀਕ ਹੈ, ਸਾਰਾ ਕੁਛ ਹੀ ਹੈ ਡੇਅਰੀ ਰਿਲੇਟਡ, ਸਾਰੇ ਇਕਵਿਪਮੈਂਟ ਹੈ ਸਰ? ਸਾਰੇ ਹੈ, ਠੀਕ ਹੈ। ਲੈ ਵੀ ਦੋਸਤੋ, ਲੈ ਵੀ ਕਰੋ ਸੰਪਰਕ, ਆਹ ਕਾਰਡ ਤੇ ਨੰਬਰ ਲਿਖੇ ਹੋਏ ਆ ਤੇ ਇਹਨਾਂ ਦਾ ਐਡਰੈਸ ਵੀ ਲਿਖਿਆ ਹੋਇਆ।
ਇਹ ਸਰ ਆਪਣਾ ਕਾਰਡ ਹੈ, ਕੰਟੈਕਟ ਨੰਬਰ ਹੈ ਤੇ ਹੈ 37,000।
ਤੇ ਧੰਨਵਾਦ ਵੀਰੇ।
ਠੀਕ ਹੈ ਵੀਰੇ, thank you.
Okay.
ਇੱਕ ਮਿੰਟ ਖੜ੍ਹ ਜਾ ਡਾਕਟਰ, ਐਲ ਨਾਲ ਖੁੱਲਦਾ ਲੋਕ, ਐਲ ਨਾਲ।
ਲੈ ਡੇਅਰੀ ਇਕਵਿਪਮੈਂਟ ਆ ਗਏ, ਅਲੱਗ-ਅਲੱਗ ਚੀਜ਼ਾਂ ਆ ਗਈਆਂ, ਐਗਰੀਕਲਚਰ ਦੇ ਇਕਵਿਪਮੈਂਟ ਆ ਗਏ, ਸੰਦ ਵਗੈਰਾ ਸਾਰੇ, ਮਸ਼ੀਨਰੀ, ਰੋਟਾਵੇਟਰ, ਅਲੱਗ-ਅਲੱਗ ਤਰ੍ਹਾਂ ਦੀਆਂ ਮਸ਼ੀਨਰੀਆਂ।
ਦੇਖੀ ਚੱਲੋ ਇੱਧਰ ਸੰਦ ਜਿਹੜੇ ਸਾਰੇ ਆ, ਗੱਲਬਾਤ ਤੁਹਾਡੀ ਕਰਾਉਂਦੇ ਤੁਰੇ ਜਾਵਾਂਗੇ। ਜੁੜੇ ਰਹੋ, ਸ਼ੇਅਰ ਕਰ ਦਿਓ ਦੱਬ ਕੇ ਕਰਾ, ਸ਼ੇਅਰ ਵਾਲੀ ਧੋਖੀ ਕਾਢ ਦਿਓ, ਮੇਲਾ ਤੁਹਾਨੂੰ ਸਾਰਾ ਦਿਖਾ ਦੇਣਾ।
आइसक्रीम लाए हैं हम। जी हाँ भाई और बहनों, आइए हर फ्लेवर का आइसक्रीम।
ਦੇਖੋ 3,60,000 ਦਾ ਰੀਪਰ ਆ। ਆ ਗਏ ਦਵਾਈਆਂ ਵਾਲੇ, ਪਸ਼ੂਆਂ ਦੀਆਂ ਦਵਾਈਆਂ ਵਾਲੇ।
ਆਪਾਂ ਕਿੱਥੋਂ ਇੱਕ ਤੇ ਵੀ ਆਪਾਂ ਰਿਜ਼ਲਟ ਦੇਖਣਾ।
ਨਿੱਪਲ ਆ ਗਏ ਬਛਰੂਆਂ ਦੇ, ਦਵਾਈਆਂ ਆ ਗਈਆਂ ਬੈਟਰੀਨਾ ਕੰਪਨੀ ਦੇ। ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ ਵਧੀਆ। ਸੈੱਟ ਹੋ? ਕੋਈ ਖਾਸ ਪ੍ਰੋਡਕਟ ਕੀ ਆਉਂਦਾ ਤੁਹਾਡਾ?
ਦੱਸੋ ਬਈ।
ਸਾਡੇ ਸਾਰੇ ਪ੍ਰੋਡਕਟ ਖਾਸ ਇਲੈਕਟ੍ਰੀਸ਼ਨ ਆਉਂਦਾ, ਆਹ ਦੇਖ ਲੈ ਥੱਲੇ ਪਿਆ ਇੱਕ ਇਲੈਕਟ੍ਰੀਸ਼ਨ। ਓਹੋ DJI।
ਹੋਰ ਬਈ।
ਇਹ ਦੇਖਣ ਵਾਸਤੇ ਨਹੀਂ ਤਾਂ ਹੀ ਲਾਉਣ ਵਾਸਤੇ ਤਾਂ।
ਇਹ ਖੜ ਜਾ ਸਾਹਿਬ, ਮੈਨੂੰ ਐਂ ਦੱਸ, ਅੱਛਾ ਐਂ ਲੱਗੂਗਾ।
ਗੱਲ ਸਮਝਿਆ ਕਰ ਯਾਰ ਆਪਦੀ ਗੱਲ, ਹੁਣ ਬਾਈ ਨੇ ਵੀ ਉਹ ਕਰਨਾ।
ਠੀਕ ਹੈ, ਕਰਾਂ ਸ਼ੁਰੂ?
ਲੈ ਵੀ ਦੋਸਤੋ, ਤੇ ਬੈਟਰੀਨਾ ਹੀ ਆ ਨਾ, ਬੈਟਰੀਨਾ ਕੰਪਨੀ ਦੇ ਨਾਲ ਜੁੜੇ ਆ ਤੇ ਜਾਣਕਾਰੀ ਲੈ ਕੇ ਦਿੰਦੇ ਆ, ਪਸ਼ੂਆਂ ਨਾਲ ਰਿਲੇਟਡ ਸਾਰੇ ਪ੍ਰੋਡਕਟ ਆਉਂਦੇ ਆ।
ਹਾਂ,
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜਿੰਨੇ ਵੀ ਵੀਰ ਭਰਾ ਇਸ ਚੈਨਲ ਨਾਲ ਜੁੜੇ ਹੋਏ ਆ। ਸੋ ਦੋਸਤੋ, ਆਪਾਂ ਬੈਟਰੀਨਾ ਹੈਲਥ ਕੇਅਰ ਕੰਪਨੀ ਤੋਂ ਆ। ਸੋ ਇਹ ਕੰਪਨੀ ਜਿਹੜੀ ਪ੍ਰੋਡਕਟ ਬਣਾਉਂਦੀ ਆ, ਪਸ਼ੂਆਂ ਦੇ ਵਾਸਤੇ ਬਣਾਉਂਦੀ ਆ, ਤੇ ਇਸ ਕੰਪਨੀ ਦੇ ਸਾਰੇ ਪ੍ਰੀ ਮਿਕਸਰ ਆਉਂਦੇ ਆ। ਜਿਵੇਂ ਆਪਾਂ ਕੀ ਗੱਲ ਕਰਦੇ ਹੁੰਦੇ ਆ ਕਿ ਨਾਰਮਲ ਆਪਾਂ ਅਲੱਗ-ਅਲੱਗ ਤੋਂ ਚੀਜ਼ਾਂ ਪਾਉਂਦੇ ਆ, ਜਿਵੇਂ ਆਪਾਂ ਪਸ਼ੂ ਨੂੰ ਕੀ ਹੁੰਦਾ ਕਿ ਲੋੜ ਪੈਣ ਤੇ ਕੈਲਸ਼ੀਅਮ ਦੇਤਾ ਜਾਂ ਲੀਵਰ ਟੌਨਿਕ ਦੇਤਾ, ਕੋਈ ਐਨਰਜੀ ਬੂਸਟਰ ਦੇਤਾ ਲੋੜ ਪੈਣ ਤੇ, ਜਾਂ ਜਿਵੇਂ ਆਪਣੇ ਫਾਰਮਰ ਭਰਾ ਮੱਕੀ ਦਾ ਅਚਾਰ ਪਾਉਂਦੇ ਆ, ਟੌਕਸਨ ਵੈਂਡਰ ਦਿੰਦੇ ਆ, ਬਫਰ ਦਿੰਦੇ ਆ, ਈਸਟ ਦਿੰਦੇ ਆ, ਕੋਈ ਮਿਨਰਲ ਮਿਕਸਚਰ ਦੇਤਾ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਹੁਣ ਨਹੀਂ ਦੇਣੀਆਂ, ਇੱਕੋ ਬੈਗ ਦੇ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਮਿਲ ਜਾਣਗੀਆਂ।
ਠੀਕ ਹੈ, ਓਕੇ।
ਜੇ ਮੈਂ ਗੱਲ ਕਰਾਂ ਤਾਂ ਮੈਂ ਤੁਹਾਨੂੰ ਆਹ ਦਿਖਾ ਦੇਣਾਗਾ, ਇੱਕ ਆਹ ਪ੍ਰੋਡਕਟ ਹੈਗਾ ਗਾ ਆਪਣਾ ਬੈਟਰੀ ਮਿਕਸ ਲੈਕਟੇਸ਼ਨ, ਇਹ 5 ਕਿਲੋ ਦੀ ਪੈਕਿੰਗ ਆ, ਥੱਲੇ ਦਿਖਾ ਦਿਓ ਤੁਸੀਂ, ਇਹ 25 ਕਿਲੋ ਦੀ ਪੈਕਿੰਗ ਦੇ ਵਿੱਚ ਹੈ। ਠੀਕ ਹੈ ਜੀ।
ਓਕੇ।
ਇਹ ਆਪਣੇ ਜਿਹੜੇ ਪਸ਼ੂ ਦੁੱਧ ਦੇਣ ਵਾਲੇ ਆ, ਤਾਜ਼ੇ ਪਸ਼ੂ ਆ, ਦੁੱਧ ਦਿੰਦੇ ਆ, ਉਹਨਾਂ ਵਾਸਤੇ ਇਹ ਪ੍ਰੋਡਕਟ ਡਿਜ਼ਾਈਨ ਕੀਤਾ ਹੋਇਆ। ਸੋ ਇਹ ਪ੍ਰੀ ਮਿਕਸਰ ਆ ਜੀ, ਇਹਦੇ ਵਿੱਚ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ, ਇਹ ਸਾਰੀਆਂ ਆਲਰੇਡੀ ਇਹਦੇ ਵਿੱਚ ਬਲੈਂਡ ਕੀਤੀਆਂ ਹੋਈਆਂ ਨੇ। ਤਾਂ ਆਪਾਂ ਦੁੱਧ ਦੀ ਪ੍ਰੋਡਕਸ਼ਨ ਦੇ ਹਿਸਾਬ ਨਾਲ ਇਹ ਜਿਹੜੇ ਪ੍ਰੋਡਕਟ ਆਪਾਂ ਇਹ ਪਸ਼ੂ ਨੂੰ ਪਾਉਣਾਗਾ।
ਤੇ ਜਿਹਦੇ ਨਾਲ ਕੀ ਆ ਕਿ ਆਪਣੇ ਪਸ਼ੂਆਂ ਦੇ ਵਿੱਚ ਦੁੱਧ ਦਾ ਜਿਹੜਾ ਪੀਕ ਲੈਵਲ ਆ ਉਹ ਪ੍ਰੋਪਰ ਬਣਿਆ ਰਹਿੰਦਾ ਹੈਗਾ, ਦੁੱਧ ਨਹੀਂ ਤੋੜਦਾ ਆਪਣਾ ਪਸ਼ੂ, ਠੀਕ ਹੈ ਜੀ।
ਓਕੇ। ਠੀਕ ਹੈ।
ਦੂਜਾ ਇਹ ਹੈ ਕਿ ਤੁਹਾਨੂੰ ਜਿਹੜੀ ਤੁਹਾਡੀ ਲੇਬਰ ਕਾਸਟ ਵੀ ਘਟਦੀ ਹੈ, ਕਿ ਤੁਹਾਨੂੰ ਅਲੱਗ-ਅਲੱਗ ਤੋਂ ਚੀਜ਼ਾਂ ਨਹੀਂ ਪਾਉਣ ਦੀ ਲੋੜ, ਤੁਸੀਂ ਇੱਕ ਬੈਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲ ਜਾਂਦਾ, ਠੀਕ ਹੈ ਜੀ। ਸੋ ਇਹ ਲੈਕਟੇਸ਼ਨ ਦੀ ਖਾਸੀਅਤ ਹੈ ਜੀ। ਬਾਕੀ ਸਾਡੇ ਹੋਰ ਪ੍ਰੋਡਕਟ ਆਉਂਦੇ ਆ ਜੀ, ਜਿਵੇਂ ਇੱਕ ਤੁਹਾਨੂੰ ਮੈਂ ਦਿਖਾ ਦਿੰਦਾ ਬੀਟਾਫਰਟ ਪ੍ਰੋਡਕਟ ਆਉਂਦਾ ਜੀ, ਇਹ ਸਿਰਫ ਅੱਧਾ ਕਿਲੋ ਦੀ ਪੈਕਿੰਗ ਦੇ ਵਿੱਚ ਆਉਂਦਾ ਹੈਗਾ।
ਓਕੇ।
ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਪਸ਼ੂ ਰਿਪੀਟ ਹੋਣ ਲੱਗ ਜਾਂਦੇ ਜਿਹੜੇ ਸੁਆਂਦ ਹੁੰਦੇ ਹਨਾ, ਤੇ ਇਹ ਉਹਨਾਂ ਵਾਸਤੇ ਆ ਜੀ, ਸਿਰਫ 20 ਦਿਨ ਦੇਣਾਗਾ 25 ਗ੍ਰਾਮ ਦੀ ਡੋਜ਼ ਦੇ ਨਾਲ, ਠੀਕ ਹੈ ਜੀ।
ਹੂੰ।
ਇਹਦੇ 'ਚ ਬੀ ਕੈਰੋਟੀਨ ਵਗੈਰਾ ਪਾਈ ਹੋਈ ਹੈ ਤੇ ਆਪਾਂ ਨੂੰ ਬੈਸਟ ਰਿਜ਼ਲਟ ਮਿਲਦਾ ਜੀ ਇਸ ਚੀਜ਼ ਦੇ ਵਿੱਚ। ਤੇ ਬਾਕੀ ਆਪਣੀਆਂ ਇਹ CMT ਕਿੱਟਾਂ ਆਉਂਦੀਆਂ ਜੀ, ਕਿਸੇ ਮਿੱਤਰ ਪਿਆਰੇ ਨੇ ਆਪਣੇ ਘਰੇ ਆਪਣੇ ਪਸ਼ੂਆਂ ਦੇ ਥਣ ਖਰਾਬ ਹੋ ਜਾਂਦੇ ਆ, ਛਿੱਦੀਆਂ ਆਉਣ ਲੱਗ ਜਾਂਦੀਆਂ, ਉਹਨਾਂ ਨੂੰ ਆਪਾਂ ਚੈੱਕ ਕਰ ਸਕਦੇ ਹਾਂ ਵੀ ਕਿਹੜੇ ਥਣ ਦੇ ਵਿੱਚੋਂ
ਹਾਂ।
ਵੀਰੇ ਮੈਂ ਤੁਹਾਨੂੰ ਦੱਸਦਾ, ਇੰਨਾ 8 ਕੋਈ ਗੱਲ ਹੁਣ ਤਾਂ ਸਾਡੇ ਦੁੱਧ ਵੇਚ, ਪਰ ਇੰਨਾ ਹੈਗਾ ਵੀ ਆਉਣ ਵਾਲੇ ਭਲਾ ਹੋਊਗਾ।
ਆਪਣਾ ਜਿਹੜਾ ਦੁੱਧ ਖਰਾਬ ਆ ਰਿਹਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਅੱਧਾ ਲੀਟਰ ਦੇ ਵਿੱਚ ਇੱਕ ਰੀਜੈਂਟ ਮਿਲੂਗਾ, 3 ml ਪਾ ਕੇ ਤੁਸੀਂ ਇੱਕ ਕੌਲੀਆਂ ਮਿਲਣਗੀਆਂ 4, ਤੇ ਦੁੱਧ ਲੈ ਕੇ ਚਾਰੇ ਥਣਾਂ ਦੇ ਵਿੱਚੋਂ ਐਂਟੀ ਕਲੌਕਵਾਈਜ਼ ਘੁਮਾਉਣਾਗਾ ਤੁਸੀਂ, ਤੇ ਆਪਣੇ ਪਤਾ ਲੱਗ ਜੂਗਾ ਵੀ ਕਿਹੜੇ ਥਣ ਦੇ ਵਿੱਚੋਂ ਦੁੱਧ ਖਰਾਬ ਆ ਰਿਹਾ। ਉਹਦੇ ਵਿੱਚ ਕੀ ਹੁੰਦਾ ਕਿ ਦੁੱਧ ਦੇ ਕਲੌਟਸ ਵਗੈਰਾ ਬਣ ਜਾਂਦੇ ਆ, ਠੀਕ ਹੈ ਜੀ। ਸੋ ਇਹ CMT kit ਹੈ ਜੀ।
ਠੀਕ ਹੈ।
ਬਾਕੀ ਆਹ ਪ੍ਰੋਡਕਟ ਆਉਂਦੇ।